ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਨੀਆਂ। ਮੈਂ ਕਹਿੰਦਾ ਪੰਜਾਬੀਓ, ਸਾਡੀ ਚਾਪਲੂਸੀ ਇੰਨੀ ਜ਼ਿਆਦਾ ਵੱਧ ਗਈ ਜਿਹਦੀ ਕੋਈ ਹੱਦ ਹੀ ਨਹੀਂ ਯਾਰ। ਚਾਪਲੂਸੀ ਕਰਦੇ ਤੇ ਬਹੁਤ ਲੋਕ ਸੁਣੇ ਸੀ, ਪਰ ਜੋ ਅਸੀਂ ਕਰ ਰਹੇ ਹਾਂ, ਜਿਹਦੇ ਵਿੱਚ ਹੋ ਸਕਦਾ ਮੈਂ ਵੀ ਆ, ਪਰ ਸਾਡੀ ਕੋਈ ਹੱਦ ਨਹੀਂ ਗੀ। ਲੋਕ ਸਭਾ ਦੀਆਂ ਵੋਟਾਂ ਆ ਗਈਆਂ ਤੇ ਸਾਡੇ ਨੀਚ ਪੁਣੇ ਦੀ ਹੱਦ ਵੇਖ ਲਓ। ਹੁਣ ਗੱਲ ਕਰ ਲਿਓ, ਪਹਿਲਾਂ ਮੈਂ ਤੁਹਾਡੇ ਨਾਲ ਲੀਡਰਾਂ ਦੀ ਗੱਲ ਕਰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਹੁਣ ਆਮ ਆਦਮੀ ਪਾਰਟੀ ਦੇ ਲੀਡਰ ਕੀ ਕਹਿੰਦੇ ਆ? ਭਗਵੰਤ ਮਾਨ ਜੀ, ਸੀਐਮ ਸਾਹਿਬ ਕੀ ਗੱਲ ਕਰ ਰਹੇ ਨੇ? ਕਹਿੰਦੇ ਨੇ ਕਿ ਪੰਤਾਲੀ ਡਿਗਰੀ ਦਾ ਜਿਹੜਾ ਹੈਗਾ ਤਾਪਮਾਨ ਆ, ਇੰਨੀ ਗਰਮੀ ਦੇ ਵਿੱਚ ਸੁਖਬੀਰ ਬਾਦਲ ਬਾਹਰ ਨਿਕਲ ਕੇ ਵੇਖੇ, ਉਹਨੂੰ ਚੱਕ ਕੇ ਲਿਜਾਣਾ ਪਊਗਾ, ਉਹਦੇ ਕੱਦੂ ਮਲਨੇ ਪੈਣਗੇ, ਉਹਨੂੰ ਕਿਤੇ ਦੂਰ ਦਰਾਡੇ ਲੈ ਕੇ ਜਾਣਾ ਪਊਗਾ, ਇਹ ਬਾਹਰ ਨਹੀਂ ਨਿਕਲ ਸਕਦੇ, ਇਹ ਐਦਾਂ ਨਹੀਂ ਹੋ ਸਕਦਾ। ਤੁਸੀਂ ਜਾਗਰੂਕ ਕੀਤਾ ਲੋਕਾਂ ਨੂੰ, ਵਧੀਆ ਗੱਲ ਆ, ਪਰ ਕੀ ਇਹ ਪੰਜਾਬ ਦਾ ਮੁੱਦਾ? ਤੁਸੀਂ ਇਹ ਦੱਸ ਦਿਓ, ਇਹਦੇ ਨਾਲ ਪੰਜਾਬ ਦਾ ਕੋਈ ਹੱਲ ਹੋਣ ਵਾਲਾ ਹੈਗਾ? ਲੁਧਿਆਣੇ ਸੀਗਾ ਰੋਡ ਸ਼ੋਅ, ਉੱਥੇ ਗੱਲ ਕੀਤੀ ਗਈ ਕਿ ਡੱਡੂ ਤੇ ਕੱਛੂ ਕੁੰਮੇ ਦੀ ਯਾਰੀ ਆ। ਅੱਜ ਢਾਈ ਸਾਲ ਹੋ ਗਏ, ਅੱਜ ਵੀ ਅਸੀਂ ਇਕੱਲੇ ਟੋਟਕੇ ਸੁਣਾ ਰਹੇ ਹਾਂ। ਹੋਰ ਇਸ ਤੋਂ ਬਿਨਾਂ ਦੱਸੋ ਤੁਸੀਂ ਕੀ ਇਹ ਪੰਜਾਬ ਦਾ ਮੁੱਦਾ? ਕਿ ਇਹ ਗੱਲਾਂ ਹੋ ਰਹੀਆਂ ਨੇ ਤੇ ਜਿਹੜੇ ਮੂਹਰੇ ਲੋਕ ਖੜੇ ਨੇ, ਜਿਹੜੇ ਅਸੀਂ ਲੋਕ ਆ, ਆਹ ਗੱਲ ਆ ਸਾਡੇ ਕੋਲੇ, ਇਸ ਤੋਂ ਇਲਾਵਾ ਸਾਡੇ ਕੋਲੇ ਕੋਈ ਗੱਲ ਹੀ ਹੈ ਨਹੀਂਗੀ। ਇਹ ਗੱਲਾਂ ਕਰ ਰਹੀ ਆ। ਉਸ ਤੋਂ ਬਾਅਦ ਤੁਸੀਂ ਆ ਜਾਓ, ਜੇ ਕਾਂਗਰਸ ਦੀ ਗੱਲ ਕਰ ਲਈਏ, ਉਹ ਕੀ ਕਰ ਰਹੇ ਨੇ? ਕੋਈ ਕਹਿ ਰਿਹਾ ਜੀ ਮੇਰੇ ਕੋਲੇ ਤਾਂ ਕੁਛ ਹੈ ਨਹੀਂਗਾ ਜੀ, ਮੈਂ ਤਾਂ ਜੀ ਮੇਰੇ ਕੋਲੇ ਤਾਂ ਟਾਈਮ ਇੰਨਾ ਹੈ ਨਹੀਂਗਾ ਜੀ, ਠੀਕ ਆ। ਕਿਤੇ ਉਹ ਗੰਨਿਆਂ ਦੀ ਘਲਾੜੀ ਨੂੰ ਜਿਹੜਾ ਹੈਗਾ ਉੱਥੇ ਜਾ ਕੇ ਗੰਨੇ ਕੱਢੀ ਜਾਂਦੇ ਆ। ਇਹ ਉਹਨਾਂ ਲਈ ਪੰਜਾਬ ਦੇ ਮੁੱਦੇ ਆ? ਇਸ ਨਾਲ ਇਹਦੇ ਨਾਲ ਬੇਰੁਜ਼ਗਾਰੀ ਹੱਲ ਹੋ ਰਹੀ ਹੈ? ਠੀਕ ਆ। ਕਿਤੇ ਯੋਗਾ ਕਰੀ ਜਾ ਰਹੇ ਆ ਤੜਕੇ ਤੜਕੇ, ਕਿਉਂਕਿ ਹੁਣ ਵੋਟਾਂ, ਹੁਣ ਲੋਕਾਂ 'ਚ ਅਸੀਂ ਜਾਣਾਗਾ, ਸਾਡੇ ਕੋਲੇ ਹੱਲ ਹੀ ਇਹ ਆ, ਠੀਕ ਆ। ਸਿਆਸਤ ਹੁੰਦੀ ਸੀ ਕਿਸੇ ਟਾਈਮ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੁੰਦੀ ਸੀਗੀ। ਅੱਜ ਕੀ ਹੋ ਰਹੀ ਆ? ਅੱਜ ਦੂਜਿਆਂ ਨੂੰ ਉਂਗਲਾਂ ਚੁੱਕੀ ਜਾ ਰਹੇ ਆ, ਕਹਿਣੇ ਜੀ ਇਹਦੇ ਕੋਲੇ ਤਾਂ ਇੰਨੇ ਪੈਸੇ ਆ ਜੀ, ਇਹ ਇਹ ਪੰਦਰਾਂ ਲੱਖ ਦੀ ਘੜੀ ਪਾਈ ਜਾਂਦਾ ਜੀ, ਇਹਦੇ ਕੋਲੇ ਲੈਂਡ ਕਰੂਜ਼ਰ ਗੱਡੀਆਂ ਜੀ, ਇਹ ਤਾਂ ਬਹੁਤ ਜ਼ਿਆਦਾ ਅਮੀਰ ਆ ਜੀ, ਮੇਰੀ ਜੇਬ 'ਚ ਤਾਂ ਇੱਕ ਰੁਪਈਆ ਨਹੀਂਗਾ। ਵੀ ਜੇ ਜੇਬ 'ਚ ਇੱਕ ਰੁਪਈਆ ਨਹੀਂ, ਫਿਰ ਤੁਸੀਂ ਪੰਜਾਬ ਦਾ ਕੀ ਸਵਾਰ ਦਿਓਗੇ? ਤੁਸੀਂ ਕਰੋੜਾਂ ਰੁਪਈਆਂ ਦੀਆਂ ਪ੍ਰਾਪਰਟੀਆਂ ਹੋਣ ਦੇ ਬਾਵਜੂਦ ਵੀ ਲੀਡਰ ਇਹ ਗੱਲ ਕਹਿੰਦੇ ਆ ਸਾਡੀ ਜੇਬ ਦੇ ਵਿੱਚ ਰੁਪਈਆ ਨਹੀਂ। ਰਵਨੀਤ ਬਿੱਟੂ ਦਾ ਬਿਆਨ ਸੀ, ਤੁਸੀਂ ਸੁਣਿਆ, ਉਹ ਤਾਂ ਕਹਿੰਦਾ ਮੈਂ ਜੇ ਕਿਤੇ ਧਾਰਮਿਕ ਜਗ੍ਹਾ ਤੇ ਜਾ ਕੇ ਮੱਥਾ ਟੇਕਦਾ ਨਾ, ਉੱਥੇ ਵੀ ਮੈਂ ਨਾਲ ਦੇ ਤੋਂ ਦਸ ਵੀਹ ਰੁਪਈਏ ਲੈਣਾ ਵੀ ਦਹੀਂ ਯਾਰ, ਬਾਅਦ ਚ ਉਹਨੂੰ ਮੈਂ ਦੇ ਦਿੰਨਾ। ਹੁਣ ਤੁਸੀਂ ਦੱਸੋ, ਸਿਆਸਤ ਦੇ ਵਿੱਚ ਪੂਰਾ ਪਰਿਵਾਰ ਆ ਇਹਨਾਂ ਦਾ, ਠੀਕ ਆ, ਕਿੰਨਾ ਟਾਈਮ ਹੋ ਗਿਆ, ਤੇ ਜਦੋਂ ਉੱਥੇ ਨਾਮ ਆਪਣਾ ਕਾਗਜ਼ ਭਰਦੇ ਆ ਨਾ, ਉੱਥੇ ਜਾ ਕੇ ਉਮੀਦਵਾਰ ਆਪਦੇ ਉੱਥੇ ਦਾਖਲ ਕਰਦੇ ਆ ਚੋਣ ਕਮਿਸ਼ਨ ਦੇ ਕੋਲੇ, ਉੱਥੇ ਜਾ ਕੇ ਕੀ ਹੁੰਦਾਗਾ ਤੁਸੀਂ ਦੱਸੋ? ਹੋ ਸਕਦਾ ਕੁਝ ਗੱਲਾਂ ਇੱਧਰ ਉੱਧਰ ਵੀ ਹੋ ਜਾਣ, ਠੀਕ ਆ। ਉੱਥੇ ਜਾ ਕੇ ਕਾਗਜ਼ ਭਰਦੇ ਆ, ਉੱਥੇ ਸ਼ੋਅ ਹੁੰਦਾ ਚੌਦਾਂ ਕਰੋੜ ਦੀ ਪ੍ਰਾਪਰਟੀ, ਛਿਆਸੀ ਅੱਸੀ ਕਰੋੜ ਦੀ ਅਚਲ ਪ੍ਰਾਪਰਟੀ, ਠੀਕ ਆ। ਹੁਣ ਤੁਸੀਂ ਦੱਸੋ, ਇਹਨਾਂ ਦੀ ਜੇਬ 'ਚ ਇੱਕ ਰੁਪਈਆ ਨਹੀਂ? ਇਹ ਪੰਜਾਬ ਦੇ ਮੁੱਦੇ ਆ। ਉਸ ਤੋਂ ਬਾਅਦ ਤੁਸੀਂ ਮੀਡੀਆ ਨੂੰ ਵੀ ਮੈਂ ਕਹਿੰਦਾ ਵੀ ਇਹਨਾਂ ਨੂੰ ਇਹ ਕਹਿੰਦੇ ਆ ਜਦੋਂ ਤੁਹਾਨੂੰ ਵੀ ਉਹ ਪੰਦਰਾਂ ਲੱਖ ਦੀ ਘੜੀ ਪਾਈ ਫਿਰਦਾ ਨੂੰ ਸਵਾਲ ਕਰੋ ਜੀ, ਇਹ ਪੰਜਾਬ ਦਾ ਮੁੱਦਾ ਨਹੀਂ, ਘੜੀਆਂ ਨਾਲ ਸਾਨੂੰ ਪਤਾ ਨਹੀਂ। ਉਹ ਤੇਤੀ ਹਜ਼ਾਰ ਦਾ ਕੱਛਾ ਪਾਈ ਫਿਰਦਾ ਜੀ, ਇਹ ਸਾਡੇ ਮੁੱਦੇ ਨਹੀਂ। ਪਰ ਲੀਡਰ ਇਹ ਇੰਟਰਵਿਊਆਂ ਦੇ ਰਹੇ ਨੇ, ਮੀਡੀਆ ਇੰਟਰਵਿਊਆਂ ਇਹ ਲੈ ਰਿਹਾ, ਤੇ ਸਾਡੇ ਲੋਕ ਕੀ ਕਰ ਰਹੇ ਆ? ਵਾਹ ਜੀ ਵਾਹ, ਵੇਖੋ ਉਹਨੇ ਠੋਕ ਕੇ ਰੱਖਤਾ। ਦੱਸੋ ਇਹ ਆ। ਹੁਣ ਤੁਸੀਂ ਅਕਾਲੀ ਦਲ ਵਾਲਿਆਂ ਦੀ ਗੱਲ ਵੀ ਲੈ ਲਓ, ਹੁਣ ਉਹਨਾਂ ਉਹ ਵੀ ਕੀ ਕਹਿੰਦੇ ਆ? ਉਹ ਪੰਜਾਬ ਦੇ ਮੁੱਦੇ ਦੀ ਉਹ ਵੀ ਨਹੀਂ ਕਰ ਰਹੇ। ਉਹ ਵੀ ਕੀ ਕਹਿੰਦੇ ਆ? ਇਹਨਾਂ ਨੇ ਤਾਂ ਵਿਆਹ ਕਰਾਉਣੇ ਸੀ, ਵਿਆਹ ਕਰਾਉਣ ਆ ਰਹੇ ਆ ਜੀ। ਵਿਆਹ ਤੁਸੀਂ ਨਹੀਂ ਕਰਾਏ, ਕਿਹਨੇ ਨਹੀਂ ਵਿਆਹ ਕਰਾਇਆ? ਠੀਕ ਆ, ਜੋ ਕੁਦਰਤ ਦਾ ਨਿਯਮ ਆ, ਸਾਰਿਆਂ ਨੇ ਕਰਾਉਣੇ ਆ। ਹੁਣ ਉਹ ਜੇ ਝਾੜੂ ਵਾਲਿਆਂ ਦੀ ਭਾਈ ਉਮਰ ਹੀ ਇਹ ਜੀ ਆ ਵੀ ਉਹ ਐਮਐਲਏ ਉਸ ਉਮਰ 'ਚ ਬਣਿਆ ਜਦੋਂ ਵਿਆਹ ਦੀ ਉਮਰ ਆ, ਵਿਆਹ ਤਾਂ ਕਰਾਉਣਗੇ। ਇਹਦੇ ਨਾਲ ਵਿਆਹ ਹੋਣਾ ਨਾ ਹੋਣਾ, ਪੰਦਰਾਂ ਲੱਖ ਦੀ ਘੜੀ ਬੰਨੀ ਆ ਨਾ ਬੰਨੀ, ਉਹਦੇ ਤੇਤੀ ਹਜ਼ਾਰ ਦਾ ਕੱਛਾ ਪਾਇਆ ਨਹੀਂ ਪਾਇਆ, ਠੀਕ ਆ, ਉਹ ਇੰਨੀ ਗੱਡੀ ਉੱਤੇ ਛਤਰੀ ਲਾਈ ਫਿਰਦਾ, ਲਾਵੇ ਨਾ ਲਾਵੇ, ਇਹਦੇ ਨਾਲ ਪੰਜਾਬ ਦਾ ਕੀ ਫਾਇਦਾ ਹੋਣ ਵਾਲਾ? ਦੱਸੋ ਤੁਸੀਂ, ਹੈ ਕੋਈ ਇਹਦੇ ਨਾਲ ਫਾਇਦਾ? ਇਹ ਸਾਡੇ ਪੰਜਾਬ ਦੇ ਲੀਡਰ ਅੱਜ ਇੱਕ ਦੂਜੇ ਦੇ ਇੱਕ ਦੂਜੇ ਤੇ ਇਹ ਬਿਆਨ ਦੇ ਰਹੇ ਨੇ, ਇੱਕ ਦੂਜੇ ਦੀਆਂ ਪਾਰਟੀਆਂ ਤੇ, ਤੇ ਅਸੀਂ ਝੰਡੇ ਲੈ ਕੇ ਹਰਲ ਹਰਲ ਕਰਦੇ ਮਗਰ ਤੁਰੇ ਫਿਰਦੇ ਆਂ। ਹੁਣ ਤੁਸੀਂ ਦੱਸ ਦਿਓ, ਇਹ ਗੱਲਾਂ ਦੇ ਨਾਲ ਪੰਜਾਬ ਦਾ ਕੀ ਸਵਰ ਜੂਗਾ? ਇਹ ਇਹ ਗੱਲਾਂ ਹੁਣ ਉੱਥੇ ਜਦੋਂ ਜਾਣਗੇ ਆਪਣਾ ਸੰਸਦ ਦੇ ਵਿੱਚ, ਉੱਥੇ ਵੀ ਐਂ ਕਿਹਾ ਕਰਨਗੇ, ਆਹ ਵੇਖੋ ਜੀ, ਇਹਦੇ ਘੜੀ ਵੇਖੋ ਕਿੰਨੀ ਮਹਿੰਗੀ ਬੰਨੀ ਆ, ਆਹ ਦੇਖੋ ਜੀ, ਇਹ ਵਿਆਹ ਕਰਾ ਕੇ ਆਇਆ ਜੀ ਇੱਥੇ, ਇਹ ਵੇਖੋ ਉਹਨੇ ਵਿਆਹ ਜਿੱਤ ਕੇ ਵਿਆਹ ਕਰਾ ਲਿਆ ਜੀ। ਦੱਸੋ ਇਹ ਮੁੱਦੇ ਆ? ਇਹ ਮੁੱਦੇ ਆ ਪੰਜਾਬ ਦੇ? ਹੁਣ ਆ ਜੋ ਸਾਡੇ ਲੋਕਾਂ ਤੇ ਲੋਕਾਂ ਤੇ ਗੱਲ ਕਰ ਲਓ ਤੁਸੀਂ, ਜਦੋਂ ਵੋਟਾਂ ਹਜੇ ਕੋਈ ਐਲਾਨ ਨਹੀਂ ਹੋਇਆ ਸੀ, ਕੋਈ ਉਮੀਦਵਾਰਾਂ ਦਾ ਐਲਾਨ ਨਹੀਂ ਹੋਇਆ ਸੀ, ਉਦੋਂ ਕਿਹੜੇ ਮੁੱਦੇ ਚੱਲ ਰਹੇ ਸੀ? ਬੇਅਦਬੀ ਦੇ ਇਨਸਾਫ ਦਾ ਮੁੱਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਠੀਕ ਆ, ਚਿੱਟੇ ਦਾ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਠੀਕ ਆ, ਤੇ ਨੌਕਰੀਆਂ ਦਾ, ਅਸੀਂ ਨੌਕਰੀਆਂ ਲੈਣੀਆਂ ਉਹਨਾਂ ਦਾ ਮੁੱਦਾ। ਇਹ ਮੁੱਦੇ ਚੱਲ ਰਹੇ ਸੀਗੇ। ਚੱਲ ਰਹੇ ਸੀ ਕਿ ਨਹੀਂ ਚੱਲ ਰਹੇ ਸੀ? ਤੁਸੀਂ ਮੈਨੂੰ ਇਹ ਗੱਲ ਦੱਸੋ। ਹੁਣ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਜਿਹੜੇ ਬੇਅਦਬੀ ਦਾ ਇਨਸਾਫ ਮੰਗਦੇ ਸੀ, ਜਿਹਦੇ 'ਚ ਅਸੀਂ ਵੀ ਸ਼ਾਮਲ ਸੀ। ਧਰਨਾ ਲੱਗਿਆ ਸੀ, ਬਰਗਾੜੀ ਮੋਰਚਾ, ਕਿੱਥੋਂ ਕਿੱਥੋਂ ਚੱਲ ਕੇ ਲੋਕ ਨਹੀਂ ਆਏ, ਲੁਕਾਈ ਦੇ ਹਰ ਕੋਨੇ ਤੋਂ ਲੋਕ ਆਏ ਵੀ ਬਹੁਤ ਜ਼ਿਆਦਾ ਮਾੜਾ ਕੀਤਾ, ਪਰ ਉੱਥੋਂ ਮੋਰਚਾ ਵੇਚ ਗਏ, ਉੱਥੋਂ ਮੋਰਚੇ ਵੇਚ ਗਏ। ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਕਿਹਾ ਪੰਜ ਪੰਜ ਸਾਲ ਦੇ ਦਿਓ, ਗੁਟਕਾ ਸਾਹਿਬ ਦੀ ਸਹੁੰ ਖਾਨਾ, ਬੇਅਦਬੀ ਦਾ ਇਨਸਾਫ ਦੇਊਂਗਾ, ਨਹੀਂ ਦਿੱਤਾ ਗਿਆ। ਝਾੜੂ ਵਾਲੇ ਚੌਵੀ ਘੰਟਿਆਂ 'ਚ ਜ਼ਿਕਰ ਕਰਦੇ ਸੀ, ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੇ ਦਿਆਂਗੇ ਬੇਅਦਬੀ ਦਾ। ਕਿੰਨਾ ਟਾਈਮ ਹੋ ਗਿਆ ਜੀ?
ਢਾਈ ਤਿੰਨ ਸਾਲ ਹੋ ਗਏ, ਅਸੀਂ ਵੀ ਨਾਅਰੇ ਲਾਉਂਦੇ ਸੀ, ਠੀਕ ਆ, ਬੋਲਦੇ ਸੀ ਵੀ ਬੇਅਦਬੀ ਦਾ ਇਨਸਾਫ ਦਿਓ ਐਸੇ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ। ਹੁਣ ਕਿੱਥੇ ਆ ਮੁੱਦਾ ਬੇਅਦਬੀ ਦਾ ਬਾਈ? ਭੁੱਲ ਗਏ ਗੁਰੂ ਸਾਹਿਬ ਨੂੰ? ਹੁਣ ਕੋਈ ਚੇਤੇ ਨਹੀਂ। ਹੁਣ ਉਹੀ ਝੰਡੇ, ਉਹੀ ਸਾਡੇ ਮੋਟਰਸਾਈਕਲ, ਗੱਡੀਆਂ, ਉਹੀ ਲੀਡਰਾਂ ਮਗਰ। ਹੁਣ ਕਿਉਂ ਨਹੀਂ ਉਠਾਉਂਦੇ ਸਵਾਲ? ਹੁਣ ਕਰੋ, ਹੁਣ ਹੁਣ ਕਰੋ ਬੇਅਦਬੀ ਦੇ ਮੁੱਦੇ ਤੇ ਸਵਾਲ। ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜਿਨ੍ਹਾਂ ਨੇ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਸਜ਼ਾ ਕੱਟ ਲਈ, ਠੀਕ ਆ, ਆਪਣਾ ਸਰਦਾਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ, ਉਹਨਾਂ ਦੀ ਤੁਸੀਂ ਸਿਹਤ ਵੇਖੋ, ਉਹਨਾਂ ਦੇ ਚਿਹਰੇ ਤੋਂ ਵੇਖੋ ਵੀ ਉਹਨਾਂ ਦਾ ਚਿਹਰਾ ਕਿਹੜੇ ਤਰੀਕੇ ਦਾ ਹੋਇਆ ਪਿਆ। ਬੰਦੀ ਸਿੰਘਾਂ ਦੇ ਵਾਰਸੇ ਮੋਰਚੇ ਲੱਗੇ, ਠੀਕ ਆ, ਹੁਣ ਟਾਵੇਂ ਟਾਵੇਂ ਰਹਿ ਗਏ। ਦੱਸੋ ਤੁਸੀਂ ਹੁਣ ਹੁਣ ਕਿਉਂ ਨਹੀਂ ਗੱਲ ਕਰਦੇ ਬਈ ਬੰਦੀ ਸਿੰਘਾਂ ਦੀ? ਕੌਣ ਕਰੂਗਾ ਬੰਦੀ ਸਿੰਘਾਂ ਦੀ ਗੱਲ? ਹੁਣ ਨਹੀਂ ਕਹਿੰਦੇ ਤੁਸੀਂ ਲੀਡਰਾਂ ਨੂੰ ਵੀ ਹੁਣ ਦੱਸ ਭਾਈ, ਬੰਦੀ ਸਿੰਘਾਂ ਦੀ ਗੱਲ ਕਰਦੇ ਸੀ ਬਥੇਰੇ, ਪੁਰਾਣੀਆਂ ਪਾਰਟੀਆਂ ਨੇ ਵੀ ਬਿਆਨ ਦਿੱਤੇ ਵੀ ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰਾਂਗੇ। ਹੁਣ ਕਹੋ, ਹੁਣ ਤਾਂ ਆਪਣਾ ਸੈਂਟਰ ਦੇ ਵਿੱਚ ਵੀ ਵੋਟਾਂ, ਹੁਣ ਤਾਂ ਉੱਥੇ ਵੀ ਕਾਂਗਰਸ ਮੋਦੀ ਦੀ ਸਰਕਾਰ ਆ, ਹੁਣ ਕਹੋ ਉਹਨੂੰ ਵੀ ਅਸੀਂ ਆਹ ਦਿਓ ਜੀ, ਬੰਦੀ ਸਿੰਘਾਂ ਦੀ ਰਿਹਾਈ ਕਰੋ। ਹੁਣ ਕਿਉਂ ਨਹੀਂ ਕਰਦੇ? ਕਿੱਥੇ ਗਿਆ ਮੁੱਦਾ? ਬੇਅਦਬੀ ਤੋਂ ਬਾਅਦ ਬੰਦੀ ਸਿੰਘਾਂ ਦਾ ਮੁੱਦਾ ਕਿੱਥੇ ਗਿਆ, ਦੱਸੋ ਤੁਸੀਂ? ਅਗਲੇ ਉਦੋਂ ਅੱਗੇ ਆ ਜਾਓ, ਫੇਰ ਆਉਂਦੀ ਹੈ ਚਿੱਟੇ ਦੀ ਗੱਲ। ਕਹਿੰਦੇ ਇਹ ਚਿੱਟਾ ਜਿਹੜੇ ਅਕਾਲੀ ਦਲ ਲੈ ਕੇ ਆਇਆ ਜੀ, ਬਿਕਰਮ ਮਜੀਠੀਆ ਵਰਗਿਆਂ ਨੇ ਚਿੱਟਾ ਲਿਆਂਦਾ ਲਿਆਂਦਾ ਆਪਾਂ ਆ ਨਵੀਂ ਸਰਕਾਰ ਚੁਣੀ, ਠੀਕ ਆ, ਕਹਿੰਦੇ ਵੀ ਸੱਤਰ ਪਝੱਤਰ ਸਾਲਾਂ ਤੋਂ ਇਹ ਚੱਲ ਰਿਹਾ। ਮੈਂ ਵੀ ਜਿਹੜੀਆਂ ਆਪਾਂ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦੇ ਨਾਲ, ਜਿਹੜੇ ਹੁਣ ਲੀਡਰ ਆ, ਠੀਕ ਆ, ਉਹਨਾਂ ਨਾਲ ਇੰਟਰਵਿਊ ਕੀਤੀਆਂ ਸੀ ਸਰਕਾਰ ਆਉਣ ਤੋਂ ਪਹਿਲਾਂ। ਉਹ ਕਹਿੰਦੇ ਸੀ ਇੱਕ ਵਾਰੀ ਸਰਕਾਰ ਆ ਜਾਣ ਦਿਓ, ਚਿੱਟਾ ਖਤਮ ਕਰਕੇ ਦਿਖਾ ਦਿਆਂਗੇ। ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਜਦੋਂ ਹਰਾ ਪੈਨ ਚੱਲੂ ਇਨਸਾਫ ਦੇ ਲਈ ਚੱਲੂਗਾ। ਜੇ ਇਹ ਹਰਾ ਪੈਨ ਨੌਕਰੀਆਂ ਦਵਾਉਂਦਾ ਨਾ, ਤੇ ਇਹ ਹਰਾ ਪੈਨ ਸਮਗਲਰਾਂ ਲਈ ਵੀ ਚੱਲ ਸਕਦਾ, ਉਹਨਾਂ ਨੂੰ ਵੀ ਚੱਕ ਕੇ ਸਿੱਟਿਆ ਜਾ ਸਕਦਾ, ਠੀਕ ਆ। ਹੁਣ ਤੁਸੀਂ ਦੱਸੋ, ਹੁਣ ਨਸ਼ੇ ਦੇ ਬਾਬਤ ਕੌਣ ਗੱਲ ਕਰ ਰਿਹਾ? ਕਿੱਥੇ ਹੋ ਰਹੀ ਆ ਗੱਲ? ਇਹ ਸਾਡੀ ਚਾਪਲੂਸੀ ਆ ਸਾਡੇ ਪੰਜਾਬੀ ਲੋਕਾਂ ਦੀ, ਕਿਉਂਕਿ ਅਸੀਂ ਭੁੱਲ ਗਏ। ਹੁਣ ਸਾਨੂੰ ਕੋਈ ਕਿਸੇ ਨਾਲ ਨਹੀਂ। ਹੁਣ ਪੈ ਰਹੀ ਹੈ ਚਿੱਟੇ ਦੇ ਖਿਲਾਫ ਕਿਤੇ ਪੋਸਟ ਸੋਸ਼ਲ ਮੀਡੀਆ ਤੇ, ਕਿਤੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਪੋਸਟ ਪੈ ਰਹੀ ਹੈ, ਕਿਤੇ ਬੇਅਦਬੀ ਦੇ ਇਨਸਾਫ ਲਈ ਪੋਸਟ ਪੈ ਰਹੀ ਹੈ, ਕਿਤੇ ਨਹੀਂ। ਹੁਣ ਤੇ ਸਾਡਾ ਉਮੀਦਵਾਰ ਜਿੰਦਾਬਾਦ, ਐਨੂੰ ਜਿਤਾ ਦਿਓ ਐ ਹੋ ਜੂ, ਐਨੂੰ ਜਿਤਾ ਦਿਓ ਐ ਹੋ ਜੂ। ਹੁਣ ਕਰੋ ਤੁਸੀਂ ਸਵਾਲ। ਹੁਣ ਉਹ ਭਾਲਾ ਪੰਤਾਲੀ ਡਿਗਰੀ ਚਾਹੇ ਚਾਲੀ ਡਿਗਰੀ ਦੀ ਤਾਪਮਾਨ ਦੇ ਵਿੱਚ ਲੀਡਰ ਤੁਰੇ ਫਿਰਦੇ ਆ, ਠੀਕ ਆ। ਉਹਨਾਂ ਨੂੰ ਤਾਂ ਉਹਨਾਂ ਦਿਨ ਆਉਣਾ ਆਹ ਇੱਕ ਤਰੀਕ ਤੱਕ ਦੇ ਦੇ ਤੁਸੀਂ ਬਟਨ ਦੱਬ ਕੇ ਉਹਨਾਂ ਨੂੰ ਬਾਤ ਆ ਏਸੀ ਵਾਲੀਆਂ ਕੁਰਸੀਆਂ ਦੇ। ਮੈਂ ਤੇ ਏਸੀ ਵਾਲੀਆਂ ਕੁਰਸੀਆਂ ਕਹੂੰ, ਜਦੋਂ ਏਸੀ 'ਚ ਹੀ ਬਹਿਣਾ ਉਹਨਾਂ ਨੇ, ਏਸੀ 'ਚ ਜਾ ਕੇ ਬੈਠ ਗਏ, ਆਰਾਮ ਲੈਣਗੇ ਪੰਜ ਸਾਲ, ਤੇ ਅਸੀਂ ਅਸੀਂ ਉਹੀ ਐਂ ਖੜੇ ਚੌਂਕਾਂ 'ਚ ਡਾਂਗਾਂ ਖਾਂਦੇ ਆ, ਧਰਨਿਆਂ 'ਚ ਅਸੀਂ ਪੁੜੇ ਕਟਾਉਂਦੇ ਉਹੀ ਰਵਾਂਗੇ। ਹੁਣ ਨਹੀਂ ਤੁਸੀਂ ਗੱਲ ਕਰਦੇ। ਹਜੇ ਵੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੱਗਿਆ ਪਿਆ ਧਰਨਾ, ਹਜੇ ਵੀ ਸ਼ੁਭ ਕਰਨ ਜਿਹੜਾ ਉਹ ਵੀਰ ਛੋਟਾ ਸ਼ਹੀਦ ਹੋਇਆ, ਜਿਹੜਾ ਕੱਲਾ ਕੱਲਾ ਸੀ, ਹੁਣ ਕੌਣ ਗੱਲ ਕਰ ਰਿਹਾ ਬਈ?
ਹੁਣ ਕੌਣ ਗੱਲ ਕਰ ਰਿਹਾ, ਦੱਸੋ ਤੁਸੀਂ? ਹੁਣ ਹੁਣ ਕੋਈ ਗੱਲ ਕਰ ਰਿਹਾ? ਇਹ ਸਾਡੇ ਮੁੱਦੇ ਆ ਪੰਜਾਬ ਦੇ, ਹੁਣ ਕਿਉਂ ਨਹੀਂ ਤੁਸੀਂ ਗੱਲ ਕਰਦੇ? ਵੇਖੋ, ਲੀਡਰਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਨੂੰ ਉੱਲੂ ਕਿਵੇਂ ਬਣਾਉਣਾ। ਬਠਿੰਡੇ ਵਾਲਾ ਕੈਂਡੀਡੇਟ ਚੱਕ ਕੇ ਅਨੰਦਪੁਰ ਸਾਹਿਬ ਠੋਕਿਆ, ਅਨੰਦਪੁਰ ਵਾਲਾ ਸੰਗਰੂਰ ਲਿਆਏ, ਸੰਗਰੂਰ ਵਾਲਾ ਜਲੰਧਰ ਲੈ ਗਏ। ਐਂ ਵੰਡ ਲਏ ਨਾ ਅਗਲਿਆਂ ਨੇ ਵੀ ਜਿਹੜੇ ਉਹ ਲੀਡਰ ਨਵੇਂ ਵਿੱਚ ਲੈ ਜਾਓ, ਲੋਕਾਂ ਨੇ ਫੇਰ ਉਹੀ ਉਹੀ ਕਰਨਾ। ਤੇ ਹੁਣ ਇਹੀ ਕੁਛ ਕਰ ਰਹੇ ਆ। ਹੁਣ ਨਹੀਂ ਤੁਸੀਂ ਬੋਲਦੇ, ਹੁਣ ਦੱਸੋ। ਹੱਥ ਬੰਨ੍ਹ ਕੇ ਬੇਨਤੀ ਆ, ਜੇ ਕਰਨੇ ਆ ਤਾਂ ਹੁਣ ਸਵਾਲ ਕਰੋ ਉਹਨਾਂ ਨੂੰ। ਹੁਣ ਕੀ ਕਰ ਰਹੇ ਆ ਅਸੀਂ? ਜਿੱਥੇ ਕੋਈ ਟਾਵਾਂ ਟੱਲਾ ਕੋਈ ਮਾੜਾ ਮੋਟਾ ਕਰ ਰਿਹਾ ਨਹੀਂ, ਬਹੁਤਾਤ ਗਿਣਤੀ ਦੇ ਵਿੱਚ ਪੋਸਟਾਂ ਸਿਰਫ ਲੀਡਰਾਂ ਨੂੰ ਜਿਤਾਉਣ ਦੇ ਵਾਸਤੇ ਪੈ ਰਹੀਆਂ, ਐਨੂੰ ਜਿਤਾ ਦਿਓ, ਆਹ ਗਦਾਰ ਆ। ਲੀਡਰ ਤਾਂ ਉਹ ਬਿਆਨ ਦੇ ਹੀ ਰਹੇ ਆ ਜਿਹੜੇ ਬਿਆਨ ਹਾਸੋਹੀਣੇ ਆ, ਤੇ ਉਦੋਂ ਹਾਸੋਹੀਣਾ ਕੰਮ ਅਸੀਂ ਕਰ ਰਹੇ ਆ। ਜਦੋਂ ਉਹ ਕੋਈ ਮੂਹਰੋਂ ਡੱਡੂ ਕੱਛੂ ਕੁੰਮੇ ਦੀ ਕਹਾਣੀ ਸੁਣਾਉਂਦੇ ਆ ਨਾ, ਜਦੋਂ ਕਹਿੰਦੇ ਲੈ ਇਹ ਗਰਮੀ 'ਚ ਕਿਵੇਂ ਨਿਕਲੂ, ਤੇ ਅਸੀਂ ਮੂਹਰੇ ਬੈਠਾ ਇਹ ਇਹ ਆਹ ਕੁਛ ਰਹਿ ਗਿਆ ਸਾਡੇ ਪੱਲੇ ਯਾਰ। ਗੌਰ ਕਰੋ ਇਹਨਾਂ ਗੱਲਾਂ ਤੇ ਗੌਰ। ਇਹ ਕੱਲਾ ਕਿਸੇ ਇੱਕ ਬੰਦੇ ਦਾ ਫਰਜ਼ ਨਹੀਂ ਬੋਲਣਾ। ਕੀ ਕਰ ਰਹੇ ਹਾਂ ਅਸੀਂ ਹੁਣ? ਸਾਡੇ ਸਾਰੇ ਮੁੱਦੇ ਕੀ ਹੁਣ ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ, ਜਿਨ੍ਹਾਂ ਨੇ ਜਵਾਨ ਪੁੱਤ ਪਾਲੇ, ਦਿਹਾੜੀਆਂ ਕਰ ਕਰਕੇ ਆਪਦੇ ਜਵਾਨ ਪੁੱਤ ਪਾਲੇ, ਸਿਵਿਆਂ ਦੇ ਰਾਹ ਤੁਰ ਗਏ, ਠੀਕ ਆ, ਉਹਨਾਂ ਨੂੰ ਭੁੱਲ ਗਏ ਹੁਣ ਤੁਸੀਂ? ਹੁਣ ਕਹੋ ਆਪਦੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਹੋ ਆਪਦੇ ਪਿੰਡਾਂ ਦੀਆਂ ਸਰਪੰਚਾਂ ਨੂੰ ਵੀ ਸਾਡੇ ਆਪਣੇ ਪਿੰਡ 'ਚ ਦਸ ਮੁੰਡਿਆਂ ਦੀ ਮੌਤ ਹੋਈ, ਵੀਹ ਮੁੰਡਿਆਂ ਦੀ ਮੌਤ ਹੋਈ, ਜਿਹੜੇ ਪੰਜ ਮੁੰਡਿਆਂ ਦੀ ਮੌਤ ਹੋ ਗਈ, ਦਸਾਂ ਦੀ ਹੋ ਗਈ, ਉਹਨਾਂ ਦੇ ਪਰਿਵਾਰਾਂ ਨੂੰ ਕਦੇ ਮਿਲਾਇਆ ਲੀਡਰਾਂ ਨੂੰ ਲਿਜਾ ਕੇ ਵੀ ਆ ਆ ਆ ਘਰੇ ਚਿਰਾਗ ਬੁੱਝ ਗਏ, ਇਸ ਘਰੇ ਦੀਵਾ ਨਹੀਂ ਬਲਦਾ, ਹੁਣ ਕੱਲਾ ਮਾਂ ਪਿਓ ਦਿਹਾੜੀ ਕਰਦਾ ਫਿਰਦਾ। ਹੁਣ ਕਿਉਂ ਨਹੀਂ ਲਿਜਾਂਦੇ? ਇੱਕ ਮੈਂ ਵੀਰ ਦੀ ਵੀਡੀਓ ਵੀ ਸੁਣੀ ਸੀਗੀ, ਠੀਕ ਆ, ਕੋਈ ਗਰੀਬ ਬੰਦਾ ਸੀ, ਉਹ ਕਹਿੰਦਾ ਬਾਈ ਅਸੀਂ ਕੀ ਕਰਗੇ, ਕਹਿੰਦਾ ਸਾਨੂੰ ਆ ਜਿਹੜੇ ਮੂਹਰੇ ਤਕੜੇ ਚਮਚੇ ਆ ਇਹੀ ਲੀਡਰਾਂ ਦੇ ਨਾਲ ਗੱਲ ਨਹੀਂ ਕਰਨ ਦਿੰਦੇ। ਕਿਉਂ ਨਹੀਂ ਕਰਨ ਦਿੰਦੇ ਬਈ ਤੁਸੀਂ? ਹੁਣ ਜਿਨ੍ਹਾਂ ਦੇ ਪੁੱਤ ਨਸ਼ੇ ਨਾਲ ਮਰ ਗਏ, ਪੰਦਰਾਂ ਪੰਦਰਾਂ ਸਾਲ ਦੇ ਜਵਾਕ, ਦਸ ਦਸ ਸਾਲ ਦੇ ਜਵਾਕ, ਉਹ ਪਰਿਵਾਰਾਂ ਨੂੰ ਮਿਲਾਓ ਲੀਡਰਾਂ ਨੂੰ ਆਪਦੇ ਪਿੰਡ 'ਚ ਲਿਜਾ ਕੇ। ਪੰਚਾਇਤ ਦਾ ਫਰਜ਼ ਬਣਦਾ ਇਹ, ਜਾਂ ਜਿਹੜੇ ਪਾਰਟੀ ਦੇ ਮੂਹਰੇ ਆਗੂ ਆ ਉਹਨਾਂ ਦਾ ਹੱਕ ਬਣਦਾ ਇਹ। ਉਹਨਾਂ ਨੂੰ ਤਾਂ ਜਿੱਤ ਕੇ ਚਾਰਾਂ ਦਿਨਾਂ ਨੂੰ ਜਾ ਵੜਨਾ। ਹੁਣ ਤੁਹਾਡੇ ਨਾਲ ਫੋਟੋ ਕਰਾ ਲਈ, ਸੈਲਫੀ ਲੈ ਲਈ, ਹੱਥ ਮਿਲਾ ਲਿਆ, ਵਾਹ ਜੀ ਵਾਹ, ਸਾਡੇ ਨਾਲ ਤਾਂ ਫੋਟੋ ਹੋ ਗਈ। ਲੀਡਰਾਂ ਦੇ ਹਾਸੋਹੀਣੇ ਬਿਆਨ ਆ ਤੇ ਸਾਡੀ ਚਾਪਲੂਸੀ ਦੀ ਕੋਈ ਹੱਦ ਨਹੀਂ ਰਹੀ। ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਕਿ ਉਹ ਗੱਲ ਕਰੋ, ਹਜੇ ਵੀ ਦੋ ਚਾਰ ਦਿਨ ਪਏ ਆ। ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ ਨੇ, ਆ ਜਿਹੜੇ ਮੁੱਦੇ ਤੁਹਾਡੇ ਨਾਲ ਸਾਂਝੇ ਕੀਤੇ ਆ, ਇਹਨਾਂ ਲਈ ਲੋਕਾਂ ਦੇ ਨਾਲ, ਲੀਡਰਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਿਓ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰਿਆਂ ਦਾ ਫਰਜ਼ ਆ ਸਾਡਾ ਬੋਲਣਾ। ਲਿਖਣ ਵਾਲੇ ਲਿਖ ਕੇ ਪਾਓ, ਬੋਲਣ ਵਾਲੇ ਬੋਲ ਕੇ ਪਾਓ, ਠੀਕ ਆ? ਜਿਵੇਂ ਵੀ ਸਾਡਾ ਫਰਜ਼ ਆ, ਫੇਰ ਪੰਜਾਬ ਬਚੂ। ਐਂ ਇਕੱਲੇ ਬਟਨ ਦੱਬਣ ਨਾਲ ਪੰਜਾਬ ਨਹੀਂ ਬਚਦਾ। ਈਵੀਐਮ ਮਸ਼ੀਨਾਂ ਦੇ ਬਟਨ ਦੱਬ ਦਿਓ, ਵੋਟਾਂ ਪਾ ਦਿਓ, ਪੰਜਾਬ ਬਚੂ, ਨਹੀਂ ਬਚਦਾ ਐ ਪੰਜਾਬ। ਤੁਸੀਂ ਤਾਂ ਮੁੱਦੇ ਹੀ ਭੁੱਲ ਗਏ। ਕੀ ਰਹਿ ਗਿਆ ਸਾਡੇ ਪੱਲੇ? ਸਿਰਫ ਚਾਪਲੂਸੀ ਆ, ਜਿੰਨੀ ਮਰਜ਼ੀ ਰੱਜ ਕੇ ਕਰਾ ਲਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।